ਹਾਂਜੀ ਭਾਜੀ, ਕਿਸ ਸੰਬੰਧ ਵਿੱਚ ਕਾਰਜ ਦਿੱਤੇ ਜਾ ਰਹੇ?
ਅੱਜ ਜਥੇਦਾਰ ਬਾਬਾ ਜੀ ਅੰਮ੍ਰਿਤਪਾਲ ਸਿੰਘ ਜੀ ਬਾਸਰਕੇ ਗਿੱਲਾਂ ਵਾਲੇ ਗੁਰੂ ਅਮਰਦਾਸ ਜੀ ਦੇ ਵਿਆਹ ਪੁਰਬ ਤੇ ਸੱਦਾ ਦੇਣ ਆਏ ਨੇ ਕਿ ਚੌਵੀ ਤਰੀਕ ਨੂੰ ਗੁਰੂ ਅਮਰਦਾਸ ਜੀ ਦੀ ਬਰਾਤ ਜਿਹੜੀ ਆ, ਉਹ ਜਨਮ ਸਥਾਨ ਗੁਰੂ ਅਮਰਦਾਸ ਜੀ ਦੇ ਨਗਰ ਬਾਸਰਕੇ ਗਿੱਲਾਂ ਤੋਂ ਬਰਾਤ ਰਵਾਨਾ ਹੋਏਗੀ, ਜਿਹੜੀ ਕਿ ਪਿੰਡ ਕਾਲੀਆ ਸਕੱਤਰਾ ਸਕੱਤਰਾ ਵਿਖੇ ਪਹੁੰਚੇਗੀ। ਇਸ ਮੌਕੇ ਤੇ ਜਿਹੜਾ ਜੰਜ ਦੇ ਰੂਪ ਦੇ ਵਿੱਚ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ, ਉਹਦੇ ਵਿੱਚ ਸ਼ਾਮਲ ਹੋਣ ਲਈ ਅੱਜ ਨਗਰ ਨਿਵਾਸੀ ਬਾਬਾ ਅੰਮ੍ਰਿਤਪਾਲ ਸਿੰਘ ਜੀ ਔਰ ਸਰਦਾਰ ਹੀਰਾ ਸਿੰਘ ਖੂਹੀ ਵਾਲੇ ਔਰ ਅਜਮੇਰ ਸਿੰਘ ਜੀ ਬਾਸਰਕੇ, ਇਹ ਪੰਚਾਇਤ ਵੱਲੋਂ ਤੇ ਪਿੰਡ ਦੇ ਮੋਹਤਬਰਾਂ ਵੱਲੋਂ ਸੱਦਾ ਪੱਤਰ ਦੇਣ ਲਈ ਆਏ ਨੇ। ਅਸੀਂ ਸਾਰੇ ਹੁੰਮ ਹੁਮਾ ਕੇ ਗੁਰੂ ਅਮਰਦਾਸ ਜੀ ਦੀ ਬਰਾਤ ਦੇ ਵਿੱਚ ਸ਼ਾਮਲ ਹੋਵਾਂਗੇ ਔਰ ਖੁਸ਼ੀਆਂ ਗੁਰੂ ਘਰ ਦੀਆਂ ਪ੍ਰਾਪਤ ਕਰਾਂਗੇ। ਗੁਰੂ ਅਮਰਦਾਸ ਜੀ ਜਿਹੜੇ ਕਿ ਬਾਸਰਕੇ ਗਿੱਲਾਂ ਜਿਨ੍ਹਾਂ ਦਾ ਜਨਮ ਅਸਥਾਨ ਹੈ, ਜਿਨ੍ਹਾਂ ਨੇ ਅਵਤਾਰ ਪਿੰਡ ਬਾਸਰਕੇ ਵਿਖੇ ਧਾਰਿਆ ਹੈ, ਗੁਰੂ ਅਮਰਦਾਸ ਜੀ ਜਿਹੜੇ ਤੀਸਰੇ ਪਾਤਸ਼ਾਹ ਨੇ, ਉਹਨਾਂ ਦੇ ਜਨਮ ਸਥਾਨ ਤੋਂ ਜਿਹੜਾ ਨਗਰ ਕੀਰਤਨ ਚੱਲੇਗਾ, ਉਹਦੇ ਵਿੱਚ ਮੇਰੀ ਸਮੁੱਚੀ ਸਿੱਖ ਸੰਗਤ ਨੂੰ ਔਰ ਸਮੁੱਚੇ ਪੰਜਾਬੀਆਂ ਨੂੰ ਇਹ ਬੇਨਤੀ ਆ ਕਿ ਉਸ ਮਹਾਨ ਜੰਜ ਰੂਪੀ ਨਗਰ ਕੀਰਤਨ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਗਰ ਬਾਸਰਕੇ ਗਿੱਲਾ, ਗੁਰਦੁਆਰਾ ਸੰਤ ਸਾਹਿਬ ਨਾਲ ਜੋ ਕਿ ਜਾਣਿਆ ਜਾਂਦਾ ਹੈ, ਪਵਿੱਤਰ ਸਥਾਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ, ਉੱਥੋਂ ਸਮੁੱਚੀ ਪੰਚਾਇਤ ਅਤੇ ਵੱਖ-ਵੱਖ ਜਥੇਬੰਦੀਆਂ ਦੇ ਸਲਾਹ ਦੇ ਨਾਲ ਇਕੱਠੇ ਹੋ ਕੇ ਆਪਣੇ ਮਾਣ ਮੱਤੇ ਸਰਦਾਰ ਇੰਦਰਜੀਤ ਸਿੰਘ ਬਾਸਰਕੇ ਕੋਲ ਪਹੁੰਚੇ ਆ। ਇਹਨਾਂ ਨੂੰ ਸੱਦਾ ਪੱਤਰ ਪ੍ਰੇਰਨਾ ਦਿੱਤੀ ਹੈ ਤੇ ਇਹਨਾਂ ਨੂੰ ਬੇਨਤੀ ਵੀ ਕਰਦੇ ਹਨ ਕਿ ਹੁੰਮ ਹੁਮਾ ਕੇ ਸਮੁੱਚਾ ਪਰਿਵਾਰ, ਜਿੱਥੇ ਸਮੁੱਚਾ ਪਰਿਵਾਰ ਲੈਣਾ ਹੈ, ਜਿੱਥੋਂ ਤੱਕ ਆਪਣੇ ਸੱਜਣ ਮਿੱਤਰ ਹਨ ਉਹਨਾਂ ਨੂੰ ਵੀ ਨਾਲ ਲੈ ਕੇ ਨਗਰ ਕੀਰਤਨ ਵਿੱਚ ਸ਼ਾਮਲ ਹੋਣ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।